ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰੋਫੈਸਰ ਬਲਜਿੰਦਰ ਸਿੰਘ ਜਥੇਦਾਰ ਜਗਤਾਰ ਸਿੰਘ ਆਵਾਰਾ ਕਮੇਟੀ ਤੋਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਜੀ ਲੁਧਿਆਣਾ ਵਿਖੇ ਰਵਨੀਤ ਬਿੱਟੂ ਜੋ ਕਿ ਭਾਜਪਾ ਦਾ ਲੋਕ ਸਭਾ ਦਾ ਉਮੀਦਵਾਰ ਹੈ ਉਹਦੀ ਚੋਣ ਰੈਲੀ ਨੂੰ ਸੰਬੋਧਨ ਕਰਨ ਆਏ ਸੀਗੇ ਔਰ ਉਹਨਾਂ ਨੇ ਇਹ ਦਾਵਾ ਕੀਤਾ ਸੀਗਾ ਕਿ ਰਵਨੀਤ ਬਿੱਟੂ ਪਿਛਲੇ 5 ਸਾਲਾਂ ਤੋਂ ਉਹਨਾਂ ਦਾ ਇੱਕ ਬਹੁਤ ক্লোਜ਼ ਮਿੱਤਰ ਹੈ। ਔਰ ਉਹ ਆਪਣੀ ਦੋਸਤੀ ਤੇ ਮਾਣ ਕਰ ਰਹੇ ਸੀਗੇ। ਔਰ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਰਬਨੀਤ ਬਿੱਟੂ ਦੇ ਦਾਦਾ ਬਿਆਨ ਸਿੰਘ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸੀਗੇ। ਉਹਨਾਂ ਨੂੰ ਚੇਨਾ ਲੋਕਾਂ ਨੇ ਮਾਰਿਆ ਭਾਗ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਿਉਰਾ ਜੀ ਰਾਜੋਵਾਨਾ ਜੀ ਅਤੇ ਉਹਨਾਂ ਦੇ ਸਾਰੇ ਸਾਥੀਆਂ ਨਾ ਹਵਾਲਾ ਦਿੰਦੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਭੈਨ ਸਿੰਘ ਨੂੰ ਮਾਰਿਆ ਹੈ ਉਹਨਾਂ ਦੀ ਰਿਹਾਈ ਬਿਲਕੁਲ ਵੀ ਨਹੀਂ ਕੀਤੀ ਜਾਏਗੀ ਇਹ ਬੜਾ ਹੈਰਾਨਗੀ ਵਾਲਾ ਇੱਕ ਬਿਆਨ ਸੀਗਾ ਜਿਸ ਨੇ ਕੀ ਪੰਜਾਬ ਦੇ ਵਿੱਚ ਇੱਕ ਬੜੀ ਸੰਸਨੀ ਮਚਾਈ ਹੋਰ ਉਸ ਬਿਆਨ ਨੇ ਸਿੱਖਾਂ ਦੇ ਹਿਰਦਿਆਂ ਨੂੰ ਬਲੁੰਦਰ ਕੇ ਰੱਖਤਾ ਹੋਰ ਅੱਜ ਸਿੱਖ ਕੌਮ ਪੰਜਾਬ ਦੇ ਵਿੱਚ ਜਿਹੜੇ ਸਿੱਖ ਵੋਟਰਸ ਨੇ ਉਹ ਅੱਜ ਇਹ ਗੱਲਾਂ ਕਰ ਰਹੇ ਨੇ ਕਿ ਅਮਿਤ ਸ਼ਾਹ ਨੇ ਭਾਰਤ ਦੇ ਸੰਵਿਧਾਨ ਨੂੰ ਭਾਰਤ ਦੇ ਕਾਨੂੰਨ ਨੂੰ ਭਾਰਤ ਦੀ ਨਿਆਂਪਾਲਿਕਾ ਨੂੰ ਸਿੱਖਾਂ ਦੇ ਜਜ਼ਬਾਤਾਂ ਨੂੰ ਅਤੇ ਇਨਸਾਫ਼ ਨੂੰ ਸਭ ਕੁਝ ਹੀ ਕੁਰਬਾਨ ਕਰਕੇ ਰੱਖਤਾ ਰਵਨੀਤ ਬਿੱਟੂ ਨਾਲ ਆਪਣੇ ਪਿਛਲੇ 5 ਸਾਲਾਂ ਦੀ ਦੋਸਤੀ ਨੂੰ ਤੇ ਬੜੇ ਹੈਰਾਨ ਕੀ ਦੀ ਗੱਲ ਹੈ ਕਿ ਇੱਕ ਵਿਅਕਤੀ ਦਾ ਕਿਸੇ ਨਾਲ ਦੋਸਤੀ ਹੈ ਔਰ ਉਸ ਸਾਰੇ ਹੀ ਕਾਨੂੰਨ ਨੂੰ ਛਿੱਕੇ ਟੰਕੇ ਕਹਿ ਰਿਹਾ ਕਿ ਵੀ ਇਹਦੇ ਦਾਦਾ ਜੀ ਨੂੰ ਜਿਹੜਾ ਲੋਕਾਂ ਨੇ ਮਾਰਿਆ ਸੀਗਾ ਭਾਵ ਜਿਹੜੇ ਕਿ ਅੱਜ ਬੰਦੀ ਸਿੰਘ ਨੇ ਜਿਹਨਾਂ ਦੀ ਰਿਹਾਈ ਦੀ ਮੰਗ ਦੇਸ਼ ਵਿਦੇਸ਼ੀਆਂ ਸਾਰੀਆਂ ਸੰਗਤਾਂ ਕਰ ਰਹੀਆਂ ਨੇ ਉਹਨਾਂ ਦੀ ਰਿਹਾਈ ਨੂੰ ਅਮਿਤ ਸ਼ਾਹ ਕਹਿੰਦੇ ਕਿ ਵੀ ਮੈਂ ਨਹੀਂ ਰਿਹਾ ਕਰਨਾ ਇੱਥੋਂ ਪਤਾ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਦੇ ਪ੍ਰਤੀ ਕਿੰਨੀ ਹਮਦਰਦ ਹੈ ਇੱਥੋਂ ਪਤਾ ਲੱਗਦਾ ਹੈ ਕਿ ਬੰਦੀ ਸਿੰਘਾਂ ਨੂੰ ਜਾਣ ਬੁਝ ਕੇ ਰਿਹਾਨੇ ਕੀਤਾ ਜਾ ਰਿਹਾ ਔਰ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਇੱਕ ਰੰਗ ਦਾ ਪੱਤਾ ਬਣਾ ਕਰਕੇ ਇੱਕ ਚੋਣਾ ਦਾ ਇੱਕ ਵੋਟਾਂ ਦਾ ਮੁੱਦਾ ਲੈ ਕਰਕੇ ਉਹਨਾਂ ਨੂੰ ਰੱਖਿਆ ਹੋਇਆ ਹੈ ਕਿ ਜਿਸ ਵੇਲੇ ਵਿੱਚ ਚੋਣਾ ਆਣਗੀਆਂ ਵੋਟਾਂ ਆਣਗੀਆਂ ਉਸ ਵੇਲੇ ਇਸ ਮੁੱਦੇ ਦੇ ਉੱਤੇ ਅਸੀਂ ਹਿੰਦੂ ਭਰਾਵਾਂ ਦਾ ਇਹਨੂਆਂ ਦਾ ਵੱਤਵਤ ਵੋਟਾਂ ਖਿੱਚਾਂਗੇ ਉਹਨਾਂ ਨੂੰ ਖੁਸ਼ ਕਰਾਂਗੇ ਦੇਖੋ ਭਈ ਅਸੀਂ ਇਹ ਸਿੱਖਾਂ ਦੇ ਬੰਦੀ ਸਿੰਘ ਰਿਆ ਨਹੀਂ ਕੀਤੇ ਔਰ ਅੱਜ ਦੇਖਿਆ ਜਾਏ ਕਿ ਮਨੁੱਖੀ ਅਧਿਕਾਰਾਂ ਦੀ ਐਂਗਲ ਤੋਂ ਵੀ ਜੇ ਦੇਖਿਆ ਜਾਏ ਤਾਂ ਵੀ ਅਮਿਤ ਸ਼ਾਦਾ ਇਹ ਬਿਆਨ ਜਿਹੜਾ ਹੈ ਇੱਕ ਅਲੜਪਣੇ ਦੀ ਇਮੈਚਿਉਰਿਟੀ ਦਾ ਸਾਈਨ ਹੈਗਾ ਹੈ। ਹੋਰ ਇਸ ਬਿਆਨ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ Hindu ਭਾਈਚਾਰਾ ਤੇ Sikh ਭਾਈਚਾਰਾ ਬੜੇ ਪਿਆਰ ਤੇ ਅਮਨ ਦੇ ਨਾਲ ਰਹਿ ਰਿਹਾ ਹੈ ਉਸ ਭਾਈਚਾਰੇ ਦੇ ਵਿੱਚ ਵੀ ਉਹਨਾਂ ਨੇ ਲਕੀਰ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਬਿਆਨ ਦੀ ਜਥੇਦਾਰ ਜਗਤਾਰ ਸਿੰਘ ਹਵਾਰਾ ਡਟ ਕੇ ਇਹਦੀ ਵਿਰੋਧਤਾ ਕਰਦੀ ਹੈ। ਇਹ ਬਿਆਨ ਜਿਹੜਾ ਹੈ ਨਿੰਦਨਯੋਗ ਹੈ ਪੰਜਾਬ ਦੇ ਭਵਿੱਖ ਵਾਸਤੇ ਇੱਕ ਸੁਰੱਖਿਆ ਵਾਸਤੇ ਤੇ ਪੰਜਾਬ ਦੀ ਸ਼ਾਂਤੀ ਵਾਸਤੇ ਇਹ ਬੜਾ ਵੱਡਾ ਇੱਕ ਚੁਣੌਤੀ ਭਰਿਆ ਬਿਆਨ ਹੈਗਾ ਹੈ ਮੈਂ ਸਮਝਦਾ ਹਾਂ ਕਿ ਅਮਿਤ ਸ਼ਾਜ ਨੂੰ ਆਪਣੇ ਆਪ ਨੂੰ ਇਹੋ ਜਿਹੇ ਬਿਆਨਾਂ ਤੋਂ ਦੂਰ ਰੱਖਣਾ ਚਾਹੀਦਾ ਹੈ ਹੋਰ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਹੋਰ ਦੂਜੀ ਮੰਦਭਾਗੀ ਗੱਲ ਕੀ ਹੋਈ ਹੈ ਪੰਜਾਬ ਦੇ ਵਿੱਚ ਕਿ ਗੁਰਮੀਤ ਰਾਮ ਰਹੀਮ ਜਿਹੜਾ ਕਿ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਦੋਸ਼ੀ ਵੀ ਹੈ ਉਸ ਵਿਅਕਤੀ ਨੂੰ ਅਦਾਲਤ ਨੇ ਬੜੀ ਕਹਾਤਾ ਹੈ ਉਮਰ ਕੈਦ ਦੇ ਵਿੱਚ ਕਤਲ ਦੇ ਕੇਸ ਦੇ ਵਿੱਚ ਬੜੀ ਹੈਰਾਨੀ ਦੀ ਗੱਲ ਹੈ ਕਿ ਦੋਨੋਂ ਚੀਜ਼ਾਂ ਚੋਣਾਂ ਦੇ ਬਿਲਕੁਲ ਲਾਗੇ-ਚਾਕੇ ਹੋ ਰਹੀਆਂ ਨੇ ਪਹਿਲੀ ਜੂਨ 2024 ਨੂੰ ਪੰਜਾਬ ਦੇ ਵਿੱਚ ਵੀ ਚੋਣਾਂ ਹੋਣੀਆਂ ਨੇ ਵੋਟਾਂ ਪੈਣੀਆਂ ਨੇ ਤੇ ਹਰਿਆਣਾ ਦੇ ਵਿੱਚ ਵੀ ਪੈਣੀਆਂ ਨੇ ਹੋਰ ਗੁਰਮੀਤ RAM ਰਹਿਣ ਦਾ ਪ੍ਰਭਾਵ ਬਹੁਤ ਸਾਰੀਆਂ ਲੋਕ ਸਭਾ ਦੀ ਕੌਨਸਟਿਟੂਐਂਸੀਜ਼ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਹੈ ਮਾਲਵੇ ਵਿੱਚ ਵੀ ਹੈਗਾ ਹੈ ਤੇ ਹਰਿਆਣਾ ਵਿੱਚ ਵੀ ਹੈਗਾ ਹੈ ਹੋਰ ਹਰ ਥਾਂ ਦੇ ਉੱਤੇ ਇਹਦੀਆਂ ਵੋਟਾਂ ਜਿਹੜੇ ਜਿਹੜੇ ਡੇਰਾ ਪ੍ਰੇਮੀ ਨੇ ਉਹਨਾਂ ਦੀਆਂ ਵੋਟਾਂ ਨੂੰ ਖਿੱਚਣ ਵਾਸਤੇ ਇਹ ਸਾਰਾ ਕੁਝ ਇੱਕ ਮੈਨੇਜ ਕੀਤਾ ਗਿਆ ਹੈ ਇਹ ਰਾਜਨੀਤਿਕ ਤੌਰ ਤੇ ਅਸੀਂ ਸਮਝਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ ਉਹ ਸਿੱਖਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਹੈ ਉਹਨਾਂ ਦੇ ਜ਼ਖਮਾਂ ਤੇ ਲੂਣ ਸੁੱਟਿਆ ਜਾ ਰਿਹਾ ਹੈ ਕਿਉਂਕਿ ਇਹ ਵਿਅਕਤੀ ਬੇਅਦਬੀਆਂ ਦੇ ਵਿੱਚ ਵੀ ਦੋਸ਼ੀ ਹੈ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜਾ ਸੋਹਾਂਗਰ ਅਜੰਦੇ ਵਿੱਚ ਵੀ ਇਹ ਵਿਅਕਤੀ ਦੋਸ਼ੀ ਹੈ ਇਸ ਕਰਕੇ ਭਾਰਤੀ ਜਨਤਾ ਪਾਰਟੀ ਆ ਇੱਕ ਐ ਮਖੌਟਾ ਇਹ ਕਹਿਣਾ ਬਾਰ-ਬਾਰ ਕਿ ਜੀ ਨਰਿੰਦਰ ਮੋਦੀ ਜੀ ਸਿੱਖਾਂ ਦੇ ਬਹੁਤ ਵੱਡੇ ਹਿਤਾਸ਼ੀ ਨੇ ਹੁਣ ਇਹ ਕਹਿ ਕੇ ਹਟੇ ਨੇ ਉਹ ਅਸਤਕ ਪੁੱਛਦੇ ਆ ਕਿ ਜੀ ਹਿਤਾਸ਼ੀ ਹੈਗੇ ਹੋ ਤੇ ਕਿੱਥੇ ਹੈਗਾ ਹੈ ਗੁਰਦੁਆਰਾ ਜਿਹੜਾ ਹਰਦਵਾਰ ਦਾ ਗਿਆਨ ਕੋਝੜੀ ਕਿੱਥੇ ਹੈ ਡਾਂਗਮਾਰ ਗੁਰਦੁਆਰਾ ਗੁਰਦੁਆਰੇ ਇਹਨਾਂ ਨੇ ਟਾਏ ਇਹ ਫਿਰ ਵੀ ਹਿਤਾਸ਼ੀ ਉਹ ਇਸ ਕਰਕੇ ਅਸੀਂ ਪੰਜਾਬ ਦੀ ਜਿਹੜੀ ਵੋਟਰਸ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਭਾਈ ਭਾਰਤੀ ਜਨਤਾ ਪਾਰਟੀ ਦੇ ਛਲਾਵਿਆਂ ਵਿੱਚ ਨਾ ਆਇਓ ਭਾਰਤੀ ਜਨਤਾ ਪਾਰਟੀ ਇੱਕ ਪੋਲਰਾਈਜੇਸ਼ਨ ਕਰ ਰਹੀ ਹੈ ਧ्रुਵੀਕਰਨ ਕਰ ਰਹੀ ਹੈ ਵੋਟਰਾਂ ਦਾ ਬਚ ਕੇ ਰਹਿਣ ਦੀ ਲੋੜ ਹੈ ਪੰਜਾਬ ਦੀ ਸ਼ਾਂਤੀ ਨੂੰ ਪੰਗ ਕਰਨਾ ਚਾਹੁੰਦੀ ਹੈ ਅਸੀਂ ਉਸ ਦੇ ਵਿਰੁੱਧ ਆ ਗਏ ਹਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਨਾ ਪਈਆਂ ਜਾਣ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਅਗੇਂਸਟ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ